ਮਜ਼ਦੂਰ ਏਕਤਾ ਜਿੰਦਾਬਾਦ।
ਮੋਦੀ ਸਰਕਾਰ, ਮੋਦੀ ਸਰਕਾਰ ਆਪਣੇ ਹੱਕ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ।
ਆਏ हो और जो कल हालात देखे आपने, उसको कैसे देखते हैं आप?
ਵੀਰ ਜੀ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਢਹਿੰਦੀ ਵਾਲੇ ਜਾਣੀ ਨਾ, ਹੱਥਾਂ ਦੇ ਵਿੱਚ ਕੜੇ ਨੇ ਸਾਡੇ, ਲਹਿੰਦੀ ਵਾਲੇ ਜਾਣੀ ਨਾ। ਕੱਲ ਜੋ ਕੁਝ ਵੀ ਇਹਨਾਂ ਨੇ ਤਸ਼ੱਦਦ ਸਾਡੇ ਤੇ ਕਰ ਲਿਆ, ਉੱਥੋਂ ਸਰਕਾਰ ਦੀ ਸਾਫ਼ ਨੀਤੀ ਪਤਾ ਲੱਗਦੀ ਆ ਵੀ ਇਹਦੇ ਦਿਲ 'ਚ ਕੀ ਆ। ਮੈਂ ਤਾਂ ਕਹਿੰਦੀ ਆ, ਜੇ ਸਾਨੂੰ ਇਹ ਅੱਡ ਸਮਝਦੇ ਆ ਤਾਂ ਇੱਥੇ ਲਿਖ ਕੇ ਹੀ ਲਾ ਦੇਣ ਵੀ ਇਹ ਖਾਲਿਸਤਾਨੀ ਨੇ। ਅਸੀਂ ਤਾਂ ਕਿਸਾਨ ਆ, ਕਿਸਾਨਾਂ ਦੇ ਉੱਤੇ ਹਮੇਸ਼ਾ ਹੀ ਤਸ਼ੱਦਦ ਹੁੰਦਾ ਆਇਆ ਆ, ਪਰ ਅਸੀਂ ਹਟਣ ਵਾਲੇ ਨਹੀਂ ਹੈਗੇ, ਸਾਡੇ ਹੌਸਲੇ ਬੁਲੰਦ ਨੇ। ਪਰ ਸ਼ਰਮ ਦੀ ਗੱਲ ਆ ਵੀ ਕਿਸਾਨ ਕਿਸਾਨਾਂ ਦੇ ਇੰਨੇ ਤਸ਼ੱਦਦ ਹੋ ਰਹੇ ਨੇ, ਇਹ ਸਿਆਸਤਦਾਨ ਕਿਸਾਨਾਂ ਨੂੰ ਆਪਣੇ ਹੱਕ ਮੰਗਦੇ ਆ, ਅਸੀਂ ਇਹ ਕਿਹੜੇ ਪਾਸੇ ਉਲਝਾਈ ਜਾਂਦੇ ਨੇ। ਅਸੀਂ ਅੱਡ ਅੱਡ ਡਿਸਟ੍ਰਿਕਟ ਤੋਂ ਆ, ਪਰ ਅਸੀਂ ਸਾਰੇ ਇੱਕ ਆ, ਪੰਜਾਬੀ ਆ ਜੀ।
ਹਾਂ, ਇਹ ਪਾਕਿਸਤਾਨ ਦਾ ਬਾਰਡਰ ਨਹੀਂ ਹੈ, ਹਰਿਆਣੇ ਦਾ ਬਾਰਡਰ ਹੈ ਇਹ। ਇਹ ਸਾਡੇ ਲੋਕ ਇੱਥੇ ਰਹਿੰਦੇ ਨੇ, ਇੱਥੇ ਪਾਕਿਸਤਾਨ ਦੇ ਲੋਕ ਨਹੀਂ ਰਹਿੰਦੇ, ਜਿਨ੍ਹਾਂ ਦੇ ਉੱਤੇ ਪੂਰੀ ਫੋਰਸ ਲਾ ਕੇ ਤੇ ਅੱਗੇ ਨਾ ਬਿਲਕੁਲ ਬੰਦ ਸੀਲ ਕਰ ਦਿੱਤਾ, ਜਿਵੇਂ ਕਿ ਪਾਕਿਸਤਾਨ ਦਾ ਬਾਰਡਰ ਤੇ ਆਪਣਾ ਪੰਜਾਬ ਉਧਰ ਹਿੰਦੁਸਤਾਨ ਦਾ ਬਾਰਡਰ ਸੀਲ ਕੀਤਾ।
ਪਰ ਸਾਡੇ ਹਰਿਆਣੇ ਵਾਲੇ ਭਰਾ ਵੀ ਸਾਨੂੰ ਇਹ ਕਹਿ ਰਹੇ ਆ ਵੀ ਇੱਕ ਵਾਰ ਆ ਟੱਪਿਆ ਅੱਗੇ, ਅਸੀਂ ਖੜੇ ਆ। ਬਹੁਤਿਆਂ ਦੇ ਕਾਲ ਆਏ ਆ, ਉਹ ਕਹਿੰਦੇ ਬੇਬੇ ਸਾਡੇ ਤੇ ਲਾਠੀ ਚਾਰਜ ਕਰ, I think ਉਹ ਭੈਣ ਨੂੰ ਬੇਬੇ ਕਹਿੰਦੇ ਆ, ਪਰ ਫਿਰ ਵੀ ਉਹ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ। ਆ ਵਿੱਚੋਂ ਵਿੱਚੋਂ ਜਿਹੜੇ ਵੀ ਰਾਹ ਆਉਂਦੇ ਆ, ਵਿਚਾਰਿਆਂ ਨੇ ਅੱਜ ਬੋਰੀਆਂ ਵੀ ਭੇਜੀਆਂ ਨੇ, ਪਾਣੀ ਵੀ ਭੇਜਿਆ, ਪਿੱਛੇ ਨਹੀਂ ਹਟਦੇ ਜੀ, ਅੱਗੇ ਡਟ ਕੇ ਖੜਾਂਗੇ ਇਹਨਾਂ ਦੇ ਨਾਲ।
ਜੈ ਜਵਾਨ ਔਰ ਜੈ ਕਿਸਾਨ ਦਾ ਨਾਰਾ ਹੈ। ਅੱਜ ਕਿਸਾਨ ਔਰ ਜਵਾਨ ਆਮਨੇ ਸਾਹਮਣੇ ਖੜੇ ਨੇ।
ਹਾਂ, ਪਰ ਮੈਨੂੰ ਪਤਾ ਹੈ ਜਿੱਥੋਂ ਤੱਕ ਵੀ ਜਵਾਨਾਂ ਦੇ ਦਿਲ 'ਚ ਵੀ ਦਰਦ ਹੋਊਗਾ। I think ਉਹ ਆਰਡਰ ਨੂੰ ਫੋਲੋ ਕਰ ਰਹੇ ਨੇ, ਪਰ ਫਿਰ ਵੀ ਕੋਈ ਗੱਲ ਨਹੀਂ, ਇੱਧਰ ਵੀ ਜਵਾਨ ਨੇ, ਉੱਧਰ ਵੀ ਜਵਾਨ ਨੇ, ਇੱਧਰ ਵੀ ਕਿਸਾਨ ਨੇ, ਉੱਧਰ ਵੀ ਕਿਸਾਨ ਨੇ। ਦੇਖਦੇ ਆ, ਆਰ ਪਾਰ ਦੀ ਲੜਾਈ ਕਹਿ ਕੇ ਆਏ ਸੀਗੇ ਵੀ ਹੁਣ ਆਰ ਪਾਰ ਹੋਣਾ ਪਊਗਾ, ਹੋ ਜਾਂਗੇ, ਕਿਉਂਕਿ ਅਸੀਂ ਇਹਨਾਂ ਕੋ ਮੁੱਕਰਦੇ ਨਹੀਂ ਹੈਗੇ। ਤਾਂ ਐਮਐਸਪੀ ਤੇ ਗਰੰਟੀ ਦੇ ਕੇ ਮੁੱਕਰ ਗਏ, ਅਸੀਂ ਮੁੱਕਰਨ ਵਾਲਿਆਂ ਚੋਂ ਤਾਂ ਹੈ ਨਹੀਂ। ਜੇ ਕਹਿੰਦੇ ਆਰ ਪਾਰ ਹਾਂ, ਪਰ ਹੱਕ ਅਸੀਂ ਆਪਦਾ ਲੈ ਕੇ ਆਵਾਂਗੇ।
ਝੂਠਾ ਹੈ, ਬਿਲਕੁਲ ਝੂਠਾ ਹੈ ਜੀ। ਸਾਰੇ ਲੋਕ ਹੀ ਉਲਝਾਏ ਪਏ ਨੇ ਇਹਨੇ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਖੁੱਲੇ ਆਸਮਾਨ 'ਚ ਖੜ ਕੇ ਵੀ ਦਸਵੇਂ ਪਾਤਸ਼ਾਹ ਵੀ ਸਾਡੇ ਨਾਲ ਸਾਡੇ ਅੰਗ ਸੰਗ ਸਹਾਈ ਰਹੇ ਤੇ ਸਾਡੇ ਵੀਰਾਂ ਦੇ ਨਾਲ ਅੰਗ ਸੰਗ ਸਹਾਈ ਰਹੇ।
ਫੱਟੜ ਬਹੁਤ ਹੋਏ ਨੇ ਕੱਲ ਮੁੰਡੇ,
ਫੱਟੜ ਬਹੁਤ ਹੋਏ ਨੇ ਹਾਂਜੀ, ਪਰ ਫਿਰ ਵੀ ਉਹਨਾਂ ਦੇ ਹੌਸਲੇ ਬੁਲੰਦ ਆ ਜੀ। ਅੱਜ ਵੀ ਆ ਕੇ ਉਹ ਨਾਲ ਖੜੇ ਨੇ ਤੇ ਕਹਿੰਦੇ ਆ ਵੀ ਫਿਰ ਅੱਗੇ ਜਾਵਾਂਗੇ।
ਕਿੱਦਾਂ ਇਹ ਰਵੱਈਆ ਕਿੱਦਾਂ ਦਾ ਲੱਗਦਾ ਤੁਹਾਨੂੰ ਸਰਕਾਰ ਦਾ, ਠੀਕ ਹੈ?
ਵੀਰ ਜੀ, ਸਾਨੂੰ ਤਾਂ ਰਵੱਈਆ ਠੀਕ ਨਹੀਂ ਲੱਗਿਆ, ਤਾਂ ਹੀ ਤਾਂ ਅਸੀਂ ਘਰੋਂ ਤੁਰੇ ਆ।
ਰਵੱਈਆ ਬਹੁਤ ਮਾੜਾ।
ਇਹਨਾਂ ਨੇ ਪਹਿਲਾਂ ਤਿਆਰੀਆਂ ਕੀਤੀਆਂ ਸੀ ਕਿਉਂਕਿ ਇਹਨਾਂ ਦੇ ਦਿਲ 'ਚ ਚੋਰ ਸੀਗਾ, ਇਹਨਾਂ ਨੂੰ ਪਤਾ ਸੀ ਵੀ ਅਸੀਂ ਮੀਟਿੰਗਾਂ ਕਰੀ ਤਾਂ ਜਾਂਦੇ ਹਾਂ, ਅਸੀਂ ਬੇਵਕੂਫ ਬਣਾਉਣਾ। ਪਰ ਫਿਰ ਵੀ ਰਵੱਈਆ ਹੁਣ ਤੁਸੀਂ ਦੇਖ ਲਓ ਜੀ, ਸਾਰੇ ਲੋਕਾਂ ਨੂੰ ਦਿਖਾਓ ਵੀ ਰਵੱਈਆ ਇਹਨਾਂ ਦਾ ਹੈ ਕੀ ਆ। ਇਹ ਕਿਸਾਨ ਹੈ ਜਿਹੜਾ ਵਿਚਾਰਾ ਆਪਣੇ ਹੱਕਾਂ ਦੀ ਲੜਾਈ ਲੜਨ ਜਾ ਰਿਹਾ ਤੇ ਇਹ ਸਿਆਸਤਦਾਨ ਕਿਹੜੇ ਪਾਸੇ ਉਲਝਾਈ ਖੜੇ ਆ ਇਹਨਾਂ ਨੂੰ।
ਇੱਕ ਪਾਸੇ ਅੰਨਦਾਤਾ ਕਹਿੰਦੇ ਕਿਸਾਨ ਨੂੰ।
ਔਰ ਦੇਖਿਓ ਫਿਰ ਇਹਨਾਂ ਨੇ ਇਹ ਬਣਾ ਦੇਣਾ ਜੀ ਇਹਨਾਂ ਨੇ ਇਹ ਕੀਤਾ, ਇਹ ਕੀਤਾ। ਹੁਣ ਤੁਸੀਂ ਸਾਰੇ ਦੇਖ ਰਹੇ ਹੋ, ਤਾਂ ਸਾਰਿਆਂ ਨੂੰ ਲੰਗਰ ਵੀ ਛਕਾ ਰਹੇ ਆ, ਛਕ ਰਹੇ ਆ ਤੇ ਪੀਸਫੁਲ ਆਪਣਾ ਜਾ ਰਹੇ ਆ। ਸਾਡੇ ਉਹਨਾਂ ਨੂੰ ਵੀ।
ਅੱਜ ਸਾਡੀ ਭੈਣਾਂ ਹੋ ਗਈਆਂ, ਮਾਵਾਂ ਹੋ ਗਈਆਂ, ਸਾਰੇ ਜਿਹੜੀ ਹੈ ਸੜਕਾਂ ਤੇ ਉਤਰ ਰਹੀਆਂ ਨੇ, ਕਿਸਾਨਾਂ ਨਾਲ ਖੜੀਆਂ ਹੈ ਕਿ ਆਪਣੀ ਮੰਗਾਂ ਮਨਵਾ ਕੇ ਰਹਿਣੀ ਹੈ।
ਪਰ
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੀਰੇ, ਇਹ ਮਾਵਾਂ ਨੇ ਇਹ ਪੁੱਤ ਜੰਮੇ ਆ, ਠੀਕ ਆ? ਇਹ ਸੰਘਰਸ਼ੀ ਯੋਧੇ ਇਹਨਾਂ ਮਾਵਾਂ ਨੇ ਜੰਮੇ ਆ ਤੇ ਫਿਰ ਮਾਵਾਂ ਪਿੱਛੇ ਕਿਉਂ ਹਟਣਗੀਆਂ, ਭੈਣਾਂ ਪਿੱਛੇ ਕਿਉਂ ਹਟਣਗੀਆਂ, ਠੀਕ ਆ ਨਾ? ਅਸੀਂ ਤਾਂ ਕਹਿੰਦੇ ਆ, ਉਹ ਕਹਿੰਦੇ ਆ ਨਾ ਕਿ ਲక్ష్ਮੀ ਤੋਂ, ਮਤਲਬ ਨਾਰਾਇਣ ਤੋਂ ਪਹਿਲਾਂ ਲక్ష్ਮੀ ਦਾ ਨਾਮ ਆਉਂਦਾ ਤੇ ਮਾਵਾਂ ਅੱਗੇ ਲੱਗਣਗੀਆਂ ਵੀਰੇ, ਪਿੱਛੇ ਕਾਹਤੋਂ ਹਟਣਗੀਆਂ? ਮਾਵਾਂ ਤਾਂ ਅੱਗੇ ਜਾਣਗੀਆਂ। ਮਾਈ ਭਾਗੋ ਦੀਆਂ ਵਾਰਸਾਂ ਐ ਥੋੜੀ ਪਿੱਛੇ ਹਟ ਕੇ ਬਹਿ ਜਾਣਗੀਆਂ ਅਸੀਂ ਆਪਣੇ ਆਪਣੇ ਵੀਰ ਮਰਵਾ ਦੀ ਤਾਂ ਜਾਈਏ ਨਾ, ਅਸੀਂ ਨਾਲ ਖੜਾਂਗੀਆਂ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਇਹਨਾਂ ਦੇ ਨਾਲ।